ਇਹ ਆਦਮੀ ਅਤੇ ਬਹਿਬਲ ਕਲਾ ਗੋਲੀਕਾਂਡ ਦੀ ਜਾਂਚ ਲਈ ਬਣਾਈ ਗਈ ਸਪੈਸ਼ਲ ਜਾਂਚ ਟੀਮ ਦੇ ਮੈਂਬਰ ਕੁਵਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਕਰ ਦਿੱਤਾ ਗਿਆ ਹੈ। ਅਕਾਲੀ ਦਲ ਵੱਲੋਂ ਉਹਨਾਂ ਉਤੇ ਚੋਣ ਜਾਬਤੇ ਦੀ ਉਲੰਘਣਾ ਦੇ ਦੋਸ਼ ਲਗਾਏ ਗਏ ਸਨ। ਕੁਵਰ ਵਿਜੇ ਪ੍ਰਤਾਪ ਨੂੰ ਇੱਕ ਵਾਰ ਫਿਰ ਅੰਮ੍ਰਿਤਸਰ ਵਿਖੇ ਕਾਊਂਟਰ ਇੰਟੈਲੀਜੈਂਸ ਦੇ ਆਈਜੀ ਵੱਜੋਂ ਕਾਇਨਾਤ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਦੇ ਇਸ ਕਦਮ ਦੀ ਅਸਲਾਗਾ ਕੀਤੀ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਬਾਦਲ ਨੇ ਲੁਧਿਆਣਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਕੁਵਰ ਵਿਜੇ ਪ੍ਰਤਾਪ ਕਾਂਗਰਸ ਦੇ 에ਜੰਟ ਵਜੋਂ ਕੰਮ ਕਰੇ ਉਨਾ ਦਾ ਤਬਾਦਲਾ ਹੋਣ ਨਾਲ ਹੁਣ ਚੋਣਾ ਨਿਰਪੱਖ ਟੰਗ ਨਾਲ ਨੇਪਰੇ ਚੜ ਸਕਰੀਆਂ ਨੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਲਿਖਿਆ ਸੀ ਕਿ ਵਿਜੇ ਪ੍ਰਤਾਪ ਸਿੰਘ ਕਾਂਗਰਸ ਦਾ ਏਜੰਟ ਬਣ ਕੇ ਕੰਮ ਚੱਲ ਰਿਹਾ ਸੀ ਅਜ ਤੱਕ ਕਿਤੇ ਵੀ ਨਹੀਂ ਤੁਸੀਂ ਸੁਣਿਆ ਹੋਣਾ ਕਿ ਕੋਈ ਪ੍ਰੈਸ ਕਾਨਫਰੰਸ ਕਰੇ ਮੀਡੀਆ ਚਾਏ ਜਾਣ ਕੇ ਪੋਲੀਟੀਕਲ ਸਟੇਟਮੈਂਟ ਦੇ ਤੋ ਮੈਂ ਕਹਿਣਾ ਕਿ ਇਲੈਕਸ਼ਨ ਕਮਿਸ਼ਨ ਨੇ ਬੜਾ ਸਹੀ ਫੈਸਲਾ ਕੀਤਾ ਹੈ ਪੰਜਾਬ ਦੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਬਾ ਅਤੇ ਸੁਖਜਿੰਦਰ ਸਿੰਘ ਰੰਦਾਵਾ ਨੇ ਆਈਜੀ ਕੁਵਰ ਵਿਜੇਪ੍ਰਤਾਪ ਸਿੰਘ ਨੂੰ ਤਬਦੀਲ ਕੀਤੇ ਜਾਣ ਤੇ ਪ੍ਰतिकਰਮ ਨਿੰਦਿਆ ਕਿਹਾ ਕਿ ਅਕਾਲੀ ਦਲ ਬੇਅਦਬੀ ਅਤੇ ਕਾਟਪੂਰਾ ਤੇ ਬਹਿਬਲ ਕਲਾਂ ਗੋਲੀਕਾਂਡੀ ਜਾਂਚ ਤੋਂ ਕਬਰਾਈ ਹੋਈ ਨੇ ਤੇ ਜਾਂਚ ਦੇ ਕੰਮ ਨੂੰ ਪੁੱਠਾ ਗੇੜਾ ਦੇਣਾ ਚਾਹੁੰਦੇ ਨੇ ਉਹਨਾਂ ਕਿਹਾ ਕਿ ਜਾਂਚ ਅਧਿਕਾਰੀ ਦੀ ਬਦਲੀ ਨਾਲ ਅਕਾਲੀਆਂ ਦਾ मुखਵਟਾ ਲੈ ਗਿਆ ਏ ਉਹਨਾਂ ਕਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਤਾ ਹੈ ਕਿ ਵਿਸ਼ੇਸ਼ ਜਾਂਚ ਟੀਮ ਪਿਛਲੇ ਅਕਾਲੀ ਸਰਕਾਰ ਸਮੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਾਜ਼ਿਸ਼ ਨੂੰ ਬੇਨਕਾਬ ਕਰ ਦੇਵੇਗੀ ਅਤੇ ਬਹਿਬਲ ਕਲਾਂ ਤੇ ਕੋਟਪੂਰਾ ਵਿੱਚ ਫਾਇਰਿੰਗ ਦਾ ਸੱਚ ਸਾਹਮਣੇ ਆ ਜਾਵੇਗਾ ਉਹਨਾਂ ਕਿਹਾ ਕਿ ਇਸ ਫੈਸਲੇ ਨਾਲ ਅਕਾਲੀ ਆਗੂਆਂ ਵਿਰੋਧ ਚੋਣ ਅਮਲ ਦੇ ਖਤਮ ਹੋਣ ਤੱਕ ਭਾਵੇਂ ਕਾਰਵਾਈ ਰੁਕ ਗਈ ਏ ਪਰ ਅਜਿਹੇ ਹਦਕੰਡੇ ਵੱਤਨ ਨਾਲ ਸਚਾਈ ਨੂੰ ਬਾਹਰ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ ਜਿਵੇਂ ਉਹ ਹੋਰ ਹਾਲਤ ਵਿੱਚ ਸਜ਼ਾਵਾ ਮਿਲਣ ਦੀ ਹੈ। ਮੈਂ ਪਹਿਲੀ ਬਾਤ ਉਹਨੂੰ ਸ਼ਿਕਾਇਤ ਕਰਨੀ ਚਾਹੀਏ 3 ਸੁਖਵੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਕੋ। ਹੈ ਨਰੇਸ਼ ਮੈਂ ਗੁਜਰਾਲ ਦੀ ਕੋਈ ਵੈਸੀ ਉਹਨਾਂ ਨੇ ਆਗੇ ਕਰ ਦਿੱਿਆ। ਦੂਸਰੀ ਬਾਤ ਇਹ ਹੈ ਕਿ ਕੋਮਰ ਵਿਜੇ ਪ੍ਰਤਾਪ ਔਰ ਜੋ ਐਸਆਈਟੀ ਬਣੀ ਥੀ ਉਹ ਆਸੇ ਬਹੁਤ ਪਹਿਲੇ ਉਸਕਾ ਕੋਈ ਇਲੈਕਸ਼ਨ ਕੇ ਸਾਥ ਕੋਈ ਰਿਲੇਟਡ ਕੰਮ ਨਹੀਂ ਹੈ। وہ الیکشن کمیشن کی وہاں بات چلتی ہے جہاں کوئی الیکشن کے ساتھ آئی جی جو ان کا ہو ایس ایس پی کوئی ہو تو پھر تو آپ بات کہہ سکتے ہیں کہ انہوں نے کوئی انٹرفیر کیا ہے دوسری بات یہ ہے کہ جسٹس رنجیت سنگھ کمیشن اور ایس آئی ٹی کو چیلنج کیا تھا ہائی کورٹ میں ہائی کورٹ نے اگر وہاں ان کو الاگ کر دیا سرکار کو کہ آپ کی ایس آئی ٹی کام کرے اور جسٹس رنجیت سنگھ کمیشن کے جو اگینسٹ گئے تھے ان کی بھی ڈسمس کر دی اس کے بعد تو ایسی کوئی بات ہی نہیں تھی کہ اگر جانا پاتا ہاں ایک بات ضرور ہے کہ بادلوں کو یہ سمجھ آ گیا کہ ہمارا جو ہے وہ پیچھا نہیں چھوٹے گا انہوں نے پوری ایس آئی ٹی کو ٹارگٹ نہیں کیا ایک آدمی کو انہوں نے ٹارگٹ کر کے میرے خیال میں ایسے آدمی کو جس کی انٹیگریٹی آنیسٹی اور پروفیشنلزم پر ایک انہوں نے کوشچن مارک کر دیا ہے کہ آفیسر کو جو اپنی ایمانداری سے دیش کی سیوا کرنا چاہتا ہے ایسے آدمی کو روکنا بہت بری بات ہے دیکھیں پھر اگر ایسی بات ہے تو میرے کو سوگیر بادل سے پوچھنا پڑے گا پوچھنا چاہتا ہوں کہ آپ کے جو الیکشن کمیشن پنجاب کے کمیشنر ہیں جو پنجاب کے ایس ٹائم پر ہیں تو میں ان کی جو اگر وہ ایجنٹ کانگرس کا بن کر کام کر رہا ہے جو کبھی نہیں ہو سکتا کیونکہ سکھبیر بادل کے ٹائم میں یہی آدمی ان کے ٹائم میں لدھیانہ کا کمشنر رہا امرتسر کا بارڈ رینج کا ڈی آئی جی رہا اور وقت وقت عوضوں پر وہ کام کرتے رہے ਉਧਰ ਆਮ ਲੋਕਾਂ ਵਿੱਚ ਇਹੀ ਸੰਕੇਤ ਜਾ ਰਿਹਾ ਹੈ ਕਿ ਅਕਾਲੀ ਦਲ ਨੇ ਜਾਂਚ ਰੋਕਣ ਲਈ ਇਹ ਪੈਂਤੜਾ ਖੇਡਿਆ ਹੈ ਇਸ ਤੋਂ ਪਹਿਲਾਂ ਅਕਾਲੀ ਦਲ ਖਿਲਾਫ ਇਹੀ ਰੋਸ ਸੀ ਕਿ ਬਾਦਲ ਸਰਕਾਰ ਵਲੇ ਜਾਣਬੁੱਝ ਕੇ ਇਹਨਾਂ ਮਾਮਲਿਆਂ ਦਾ ਸੱਚ ਸਾਹਮਣੇ ਨਹੀਂ ਲਿਆਂਦਾ ਗਿਆ ਸਾਫ ਹੈ ਕਿ ਵਿਸ਼ੇਸ਼ ਜਾਂਚ ਟੀਮ ਦੇ ਮੈਂਬਰ ਕੁਮਰ ਵਿਜੇ ਪ੍ਰਤਾਪ ਸਿੰਘ ਦਾ ਤਬਾਦਲਾ ਸ਼੍ਰੋਮਣੀ ਅਕਾਲੀ ਦਲ ਨੂੰ ਪੁੱਠਾ ਵੀ ਪੈ ਸਕਦਾ ਹੈ ਮੇਰੋ ਰਿਪੋਰਟ ਸੀਵੀ ਪੰਜਾਬ